ਅਸੀਂ ਇਸ ਵੇਲੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਜੀਆਰਪੀ ਥਾਣਾ ਹੈ ਤੇ ਭੰਡਾਰੀ ਪੁਲ ਦੇ ਜਿਹੜੀ ਥੱਲੇ ਵਾਲੀ ਸਰਵਿਸ ਲੇਨ ਹੈ, ਜਿਹਨੂੰ ਸਾਈਕਲ ਮਾਰਕੀਟ ਵੀ ਆਖਿਆ ਜਾਂਦਾ ਹੈ, ਅਸੀਂ ਉਸ ਲੇਨ ਤੇ ਮੌਜੂਦ ਹਾਂ। ਹਾਲਾਤ ਤੁਸੀਂ ਦੇਖ ਸਕਦੇ ਹੋ। ਇਹਨਾਂ ਹਾਲਾਤਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਡਿਜ਼ਾਈਨ ਬਾਈ ਕਰਪਸ਼ਨ। ਮਤਲਬ ਪੰਜ ਸਾਲ ਪਹਿਲਾਂ ਇਹ ਸੜਕ ਬਣੀ ਸੀਗੀ, ਹੁਣ ਫੇਰ ਟੈਂਡਰ ਲੱਗਣਗੇ ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਫੇਰ ਮੋਟੀਆਂ ਕਮਾਈਆਂ ਹੋਣਗੀਆਂ। ਮਹਾਰਾਸ਼ਟਰ ਦੇ ਵਿੱਚ ਦੋ ਕੰਟਰੈਕਟਰ ਭਰਾਵਾਂ ਵੱਲੋਂ ਇੱਕ ਸੜਕ ਬਣਾਈ ਗਈ, ਜੋ ਅੱਜ ਤੱਕ ਚੱਲ ਰਹੀ ਹੈ, ਇੱਕ ਵੀ ਖੱਡਾ ਨਹੀਂ ਉਸ ਵਿੱਚ। ਪਰ ਬਦਕਿਸਮਤੀ ਇਹ ਹੈ ਕਿ ਉਹਨਾਂ ਭਰਾਵਾਂ ਨੂੰ ਉਸ ਤੋਂ ਬਾਅਦ ਕੋਈ ਵੀ ਟੈਂਡਰ ਨਹੀਂ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਕੰਮ ਵਧੀਆ ਕੀਤਾ ਸੀ। ਸੋ ਇਸ ਵੇਲੇ ਜਿਹੜੇ ਇੱਥੇ ਦੇ ਦੁਕਾਨਦਾਰ ਨੇ, ਉਹ ਪਰੇਸ਼ਾਨ ਨੇ, ਉਹਨਾਂ ਦੇ ਕਾਰੋਬਾਰ ਜਿਹੜੇ ਨੇ ਉਹ ਠੱਪ ਹੋਏ ਪਏ ਨੇ, ਪਰ ਸੰਬੰਧਿਤ ਵਿਭਾਗ ਜਿਹੜਾ ਹੈ ਇੱਧਰ ਇੱਕ ਵਾਰ ਵੀ ਧਿਆਨ ਦੇਣ ਲਈ ਨਹੀਂ ਆਇਆ। ਸੋ ਬਾਰਿਸ਼ਾਂ ਹੋ ਰਹੀਆਂ ਨੇ ਤੇ ਨਗਰ ਨਿਗਮ, ਪੀਡਬਲਯੂਡੀ ਤੇ ਹੋਰ ਜਿਹੜੇ ਸੰਬੰਧਿਤ ਵਿਭਾਗ ਨੇ, ਉਹਨਾਂ ਵੱਲੋਂ ਕੋਈ ਪ੍ਰਬੰਧ ਨਹੀਂ ਕੀਤੇ ਗਏ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਸੋ ਉਮੀਦ ਕਰਦੇ ਹਾਂ ਕਿ ਇਸ ਵੱਲ ਜਲਦ ਹੀ ਜਿਹੜੇ ਵਿਭਾਗ ਨੇ ਉਹ ਧਿਆਨ ਦੇਣਗੇ।